ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੈਲੇ ਖੁਰਦ ਆਨੰਦ ਮੋਟਰਸ ਤੋਂ ਅਭਿਸ਼ੇਕ ਆਨੰਦ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਜੀ। ਹੀਰੋ ਕੰਪਨੀ ਵੱਲੋਂ ਬਹੁਤ ਹੀ ਵਧੀਆ ਗੱਡੀ ਲਾਂਚ ਕੀਤੀ ਗਈ ਹੈ ਜੀ। ਡੈਸਟਨੀ ਇੱਕ ਸੌ ਦਸ ਦੇ ਵਿੱਚ ਮਿਲੂਗੀ ਤੁਹਾਨੂੰ ਜੀ। ਇੱਕ ਸੌ ਦਸ ਦੇ ਵਿੱਚ ਗੱਡੀ ਆ ਜੀ, ਬਹੁਤ ਪਿਆਰੀ। ਟਿਊਬਲੈਸ ਟਾਇਰ ਮਿਲੂਗੇ ਜੀ, ਪੰਜ ਸਾਲ ਦੀ ਫੁੱਲ ਗਾਰੰਟੀ ਹੈ ਜੀ। ਚਾਰ ਸਰਵਿਸਾਂ ਤੁਹਾਨੂੰ ਨਾਲ ਮਿਲੂਗੀਆਂ ਜੀ ਫ੍ਰੀ, ਤੇ ਉਹਦੇ ਨਾਲ ਨਾਲ ਬਹੁਤ ਹੀ ਵਧੀਆ ਗਿਫਟ ਤੁਹਾਨੂੰ ਦਵਾਂਗੇ ਆਪਾਂ। ਹਾਂਜੀ ਸਰ, ਲੱਕੀ ਡਰਾਅ ਕੂਪਨ ਦੇ ਵਿੱਚ ਤੁਹਾਨੂੰ ਗੀਜ਼ਰ ਵੀ ਨਿਕਲ ਸਕਦਾ ਹੈ ਤੇ ਉਹਦੇ ਨਾਲ ਹੀ ਨਾਲ L C D ਵੀ ਤੁਹਾਨੂੰ ਮਿਲੂਗੀ ਜੀ। ਕੂਪਨ ਤੁਹਾਡਾ ਇੰਸਟੈਂਟ ਉਦੋਂ ਹੀ ਨਾਲ ਹੀ ਤੁਸੀਂ ਸਾਡੇ ਕੋਲ ਗੱਡੀ ਲੈਣ ਆਣਾ ਤੇ ਨਾਲ ਹੀ ਤੁਹਾਡਾ ਅਸੀਂ ਕੂਪਨ ਕੱਢਣਾ ਉਸੇ ਟਾਈਮ। ਇਹ ਨਹੀਂ ਆ ਕਿ ਕੱਲ੍ਹ ਨੂੰ ਕੱਢਾਂਗੇ, ਪਰਸੋਂ ਨੂੰ ਕੱਢਾਂਗੇ, ਉਸ ਉਸ ਦਿਨ ਹੀ ਗੱਡੂ ਨਿਕਲੂਗਾ, ਨਾਲ ਹੀ ਤੁਹਾਨੂੰ ਗਿਫਟ ਵਧੀਆ ਦੇ ਕੇ ਤੋਰਾਂਗੇ ਅਸੀਂ। ਬਿਲਕੁਲ ਜੀ, ਸਾਡੇ ਕੋਲ ਇੱਕ ਸੌ ਦਸ ਦੇ ਵਿੱਚ ਜਿਹੜੀ ਡੈਸਟਨੀ ਇੱਕ ਸੌ ਦਸ ਆ ਗਈ ਹੈ ਜੀ। ਇਹਦੇ ਨਾਲ ਹੀ ਤੁਹਾਨੂੰ ਇੱਕ ਤਾਂ ਆਪਾਂ ਗੀਜ਼ਰ ਬਿਲਕੁਲ ਫ੍ਰੀ ਦੇਵਾਂਗੇ, ਫ੍ਰੀ ਆਫ ਕਾਸਟ ਦੇਵਾਂਗੇ ਜੀ। ਉਹਦੇ ਨਾਲ ਹੀ ਨਾਲ ਲੋਨ ਦੀ ਫੈਸਿਲਿਟੀ ਵੀ ਤੁਹਾਨੂੰ ਮਿਲੂਗੀ ਜੀ। ਸਿਰਫ ਪੰਜ ਹਜ਼ਾਰ ਰੁਪਏ ਡਾਊਨ ਪੇਮੈਂਟ ਤੁਸੀਂ ਲੈ ਕੇ ਸਾਡੇ ਕੋਲ ਆਉਣਾ ਹੀ ਹੈ ਜੀ। ਸਿਰਫ ਪੰਜ ਹਜ਼ਾਰ ਰੁਪਏ ਲੈ ਕੇ ਆਓ ਤੇ ਗੱਡੀ ਆਪਣੇ ਘਰੇ ਲੈ ਕੇ ਜਾਓ ਜੀ। ਬਹੁਤ ਹੀ ਵਧੀਆ ਗੱਡੀ ਹੈ ਜੀ, ਟਿਊਬਲੈਸ ਟਾਇਰ ਹੈ, ਪੰਜ ਸਾਲ ਦੀ ਫੁੱਲ ਗਾਰੰਟੀ ਹੈ ਜੀ, ਚਾਰ ਸਰਵਿਸਾਂ ਫ੍ਰੀ ਮਿਲੂਗੀਆਂ, ਉਹਦੇ ਨਾਲ ਹੀ ਨਾਲ ਪੰਜ ਸਾਲ ਦੀ ਇੰਸ਼ੋਰੈਂਸ ਕਰਕੇ ਦੇਵਾਂਗੇ ਤੇ ਉਹਦੇ ਨਾਲ ਹੀ ਨਾਲ ਤੁਹਾਨੂੰ ਅਸੀਂ ਇੱਕ ਖਾਸ ਗਿਫਟ ਆਨੰਦ ਮੋਟਰ ਵੱਲੋਂ। ਸਾਡੇ ਕੋਲ ਡੈਸਟਨੀ ਇੱਕ ਸੌ ਦਸ ਅਵੇਲੇਬਲ ਹੋ ਗਈ ਹੈ ਜੀ। ਸਰ, ਇਹਦੇ ਵਿੱਚ ਇੱਕ ਤਾਂ ਟਿਊਬਲੈਸ ਟਾਇਰ ਮਿਲਦੇ ਆ ਜੀ, ਉਹਦੇ ਨਾਲ ਹੀ ਪੰਜ ਸਾਲ ਦੀ ਵਾਰੰਟੀ ਮਿਲਦੀ ਹੈ ਜੀ, ਨਾਲ ਹੀ ਨਾਲ ਪੰਜ ਸਾਲ ਦੀ ਇੰਸ਼ੋਰੈਂਸ ਮਿਲਦੀ ਆ ਤੇ ਸਿਰਫ ਪੰਜ ਹਜ਼ਾਰ ਰੁਪਏ ਤੁਸੀਂ ਡਾਊਨ ਪੇਮੈਂਟ ਲੈ ਕੇ ਸਾਡੇ ਕੋਲ ਆਣੀ ਆ ਤੇ ਪੰਜ ਹਜ਼ਾਰ ਦੇ ਵਿੱਚ ਤੁਹਾਨੂੰ ਅਸੀਂ ਗੱਡੀ ਦੇ ਦੇਣੀ ਆ, ਨਾਲ ਤੁਹਾਨੂੰ ਦਵਾਂਗੇ ਆਪਾਂ ਬਿਲਕੁਲ ਫ੍ਰੀ ਗੀਜ਼ਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਜੀ ਇਸ ਪ੍ਰੋਡਕਟ ਦੇ ਬੈਨੀਫਿਟ ਕੀ ਆ ਤੁਹਾਨੂੰ। ਇੱਕ ਤਾਂ ਸਰ ਬਹੁਤ ਹੀ ਵਧੀਆ ਲੁੱਕ ਇਹਦੀ ਬਹੁਤ ਵਧੀਆ ਹੈ ਜੀ। ਇੱਕ ਹੈਡਲਾਈਟ ਲੈਂਪ ਲੱਗੇ ਹੋਏ ਆ ਅੱਗੇ, ਲੈਂਪ ਜਿਹੜੇ ਆ ਹੈਡਲਾਈਟ ਆ, ਬਹੁਤ ਹੀ ਅੱਛੀ ਲਾਈਟ ਲੱਗੀ ਹੋਈ ਆ। ਨਾਲ ਹੀ ਨਾਲ ਸਰ ਅਲੋਏ ਵੀਲ ਤੁਹਾਨੂੰ ਮਿਲਦੇ ਇਹਦੇ ਵਿੱਚ, ਅਲੋਏ ਵੀਲ ਮਿਲਦੇ ਆ। ਉਹ ਤੋਂ ਬੂਟ ਸਪੇਸ ਸਰ ਦੇਖੋ, ਅੱਗੇ ਤੁਹਾਡੀ ਜਿੰਨਾ ਮਰਜ਼ੀ ਸਮਾਨ ਰੱਖ ਸਕਦੇ ਹੋ। ਉਹਦੇ ਨਾਲ ਹੀ ਨਾਲ ਆਹ ਦੇਖੋ, ਮੋਬਾਈਲ ਤੁਹਾਡਾ ਇੱਥੇ ਲੱਗ ਜਾਣਾ ਚਾਰਜ ਦੇ ਉੱਤੇ, ਇੱਥੇ ਮੋਬਾਈਲ ਚਾਰਜ ਲਾਉਣਾ ਸੀ ਤੇ ਆਹ ਵਿੱਚ ਮੋਬਾਈਲ ਤੁਸੀਂ ਰੱਖ ਸਕਦੇ ਆ। ਉਸ ਤੋਂ ਬਾਅਦ ਅੰਦਰ ਬਹੁਤ ਜਗ੍ਹਾ ਹੈ ਜੀ, ਸਪੇਸ ਦੇਖੋ ਕਿੰਨੀ ਆ ਗਈ ਜੀ। ਬਿਲਕੁਲ ਜਿੰਨਾ ਮਰਜ਼ੀ ਤੁਸੀਂ ਸਮਾਨ ਆਪਣਾ ਘਰ ਦਾ ਕੁਝ ਵੀ ਰੱਖ ਸਕਦੇ ਹੋ ਜੀ, ਪਰਸ ਹੋ ਗਏ, ਮੋਬਾਈਲ ਹੋ ਗਏ, ਜੋ ਮਰਜ਼ੀ ਤੁਹਾਡਾ ਸ਼ੋਰੂਮ ਆ ਜੀ ਉਹ ਤੁਹਾਡਾ ਮੇਨ ਰੋਡ ਸੈਲਾ ਖੁਰਦ ਨਰਿਆਲਾ, ਵਿਜ਼ਿਟ ਕਰੋ, ਪਹੁੰਚੋ ਜੀ ਸਾਡੇ ਕੋਲ ਤੁਸੀਂ।
ਸਰ, ਜਿਹੜਾ
ਸੈਲੇ ਸੈਲੇ ਤੋਂ ਦੋ ਸੌ ਬਸ ਮੀਟਰ ਦੂਰ ਹੈਗਾ ਨਰਿਆਲਾ ਜੀ, ਪੇਪਰ ਮਿਲ ਦਾ ਪੁਲ ਟੱਪ ਕੇ ਜੀ ਨਾਲ ਹੀ ਆਪਣੀ ਏਜੰਸੀ ਹੈ ਜੀ, ਉੱਥੇ ਤੁਸੀਂ ਵਿਜ਼ਿਟ ਕਰੋ ਸੈਲੇ ਤੇ ਬਹੁਤ ਹੀ ਵਧੀਆ ਸਕੂਟਰ ਸਾਡੇ ਕੋਲ ਹੈਗਾ ਜੀ। ਸਰ, ਸਾਡੇ ਕੋਲ ਹੋਰ ਵੀ ਮਾਡਲ ਬਹੁਤ ਹੈ। ਆਹ ਦੇਖੋ ਜੀ, ਬਲੈਕ ਕਲਰ ਦੇ ਵਿੱਚ ਵੀ ਤੁਹਾਨੂੰ ਡੈਸਟਨੀ ਮਿਲੂਗੀ, ਵਾਈਟ ਦੇ ਵਿੱਚ ਵੀ ਇੱਕ ਸੌ ਪੱਚੀ ਵੀ ਮਿਲੂਗੀ ਤੁਹਾਨੂੰ, ਤੇ ਉਹਦੇ ਨਾਲ ਹੀ ਨਾਲ ਡੈਸਟਨੀ ਪ੍ਰਾਈਮ ਵੀ ਤੁਹਾਨੂੰ ਮਿਲੂਗੀ ਸਰ, ਇਹਦਾ ਵੀ ਬਹੁਤ ਘੱਟ ਰੇਟ ਹੈ ਜੀ। ਪਲੇਜ਼ਰ ਪਲੱਸ, ਜਿਹੜੇ ਬੱਚੇ ਛੋਟੇ ਆ ਕੋਈ ਬਾਈ ਸਾਲ, ਤੇਈ ਸਾਲ ਉਮਰ ਲੜਕੀਆਂ ਆ, ਸਕੂਲ ਪੜ੍ਹਦੀਆਂ ਆ, ਛੋਟੀਆਂ ਆ, ਉਹਨਾਂ ਨੂੰ ਜਾਣ ਨੂੰ ਬਹੁਤ ਈਜ਼ੀ ਗੱਡੀ ਹੈ ਇਹ। ਬਹੁਤ ਹੀ ਲਾਈਟ weight ਹੈ ਜੀ ਇਹ, ਬਿਲਕੁਲ weight ਵੀ ਬਹੁਤ ਘੱਟ ਹੈ ਤੇ ਚੱਲਣ ਨੂੰ ਵੀ ਬਹੁਤ ਵਧੀਆ ਹੈ।